ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊ ਚੈਨਲ ਨੂੰ ਪਟਿਆਲਾ ਦੇ ਨਾਬੇ ਤੋਂ ਇੱਕ ਖਬਰ ਸਾਹਮਣੇ ਆਈ ਹੈ ਮੇਰੀ ਜਾਣਕਾਰੀ ਅਨੁਸਾਰ ਨਾਬਾ ਦੇ ਸਦਰ ਪੁਲਿਸ ਵੱਲੋਂ ਦੋ ਔਰਤਾਂ ਸਮੇਤ ਪੰਜ ਵਿਅਕਤੀਆਂ ਨੂੰ 9 ਲੱਖ ਦੀ ਜਾਲੀ ਕਰੰਸੀ ਸਮੇਤ ਕੀਤਾ ਗਿਆ ਹੈ ਗ੍ਰਿਫਤਾਰ 1 ਲੱਖ ਰੁਪਏ ਦੇ ਅਸਲ ਲੈ ਦਿੰਦੇ ਸਨ ਅਤੇ 5 ਲੱਖ ਰੁਪਏ ਜਾਲੀ ਦਿੰਦੇ ਸਨ ਅਤੇ 65 ਸਾਲ ਦੇ ਕਰੀਬ ਉਮਰ ਦੀ ਇਹ ਔਰਤ ਵਿੱਚ ਵੀ ਸ਼ਾਮਲ ਹੈ ਦੋ ਗੱਡੀਆਂ ਇੱਕ ਪਿਸਤਲ ਵੀ ਬਰਾਮਦ ਕੀਤਾ ਗਿਆ ਹੈ ਜਿਨ੍ਹਾਂ ਵਿੱਚੋਂ 7 ਦੇ 5 ਦਾ ਕ੍ਰਿਮੀਨਲ ਰਿਕਾਰਡ ਵੀ ਮਿਲ ਰਿਹਾ ਹੈ ਇਸ ਵਿੱਚ ਉੱਪਰ ਪਹਿਲਾਂ ਵੀ 420 ਦੇ ਪਰਚੇ ਦਰਜ ਹਨ ਮਾਨਯੋਗ ਅਦਾਲਤੋਂ ਪੇਸ਼ ਕਰਕੇ ਰਿਮਾਂਡ ਲਈਏ ਤੇ ਥਾਣਾ ਨਗਰ ਨਾਕੇ ਦੌਰਾਨ ਮਿਲੀ ਕਾਮਯਾਬੀ ਨੂੰ ਆਪਣੇ ਇਲਾਕੇ ਦੇ ਬਾਹਰਲੇ ਇਲਾਕਿਆਂ ਵਿੱਚ ਵੀ ਜਾਲੀ ਜਾਲੀ ਕਰਾਂਸੀ ਖਰੀਦੋ-ਵਰੋਤਕਾਰ ਦੇ ਸੰ ਤਸਵੀਰਾਂ ਵਿੱਚ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਹਨ ਜਿਸ ਦੇ ਸਾਹਮਣੇ ਤਸਵੀਰਾਂ ਵੀ ਦੇਖ ਸਕਦੇ ਹੋ ਜਾਲੀ ਕਰਾਂਸੀ ਨਾਲ ਜਿੱਥੇ ਲੋਕਾਂ ਦੇ ਵਿੱਚ ਜਾਲੀ ਕਰਾਂਸੀ ਚਲਾਉਂਦੇ ਸਨ ਉੱਤੇ ਬੜੇ ਬੜੇ ਠੱਗਾਂ ਲੱਗ ਜਾਂਦੀ ਸੀ ਜਿਸ ਦੇ ਨਾਲ ਆਮ ਲੋਕਾਂ ਨੂੰ ਠੱਗੀ ਮਹਿਸੂਸ ਹੁੰਦੀ ਸੀ ਆਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਹੈ ਪੁਲਿਸ ਅਧਿਕਾਰੀ გაგიხდით რა? არა არა. მითხარდი რა? აუ ნე უნდა. აუ ეტყვი რა, თუ რამე შეგეძლო. აუ მიລະგარე. აუ. შევაძინე. ਸਾਡੇ 4 ਗਲਵੱਡੀ ਬੜਨ ਨਦੀਪ ਕੁਮਾਰ ਨੂੰ ਤਲਾਸ਼ ਮਿਲੀ ਸੀ ਕਿ ਕੁਝ ਬੰਦੇ ਦੋ ਗੱਡੀਆਂ ਤੋਂ ਸਵਾਰ ਹੋ ਕੇ ਮੇਰਖੁੱਲਾ ਸਾਈਡ ਤੋਂ ਆ ਰਹੇ ਨੇ ਜਿਨ੍ਹਾਂ ਦੇ ਵਿੱਚ ਦੋ ਲੇਡੀਜ਼ ਨੇ ਔਰ ਫੌਨ ਦੇ ਜਿਹੜੇ ਏਜੰਟਸ ਨੇ ਉਹ ਗੱਡੀਆਂ 'ਚ ਸਵਾਰ ਹੋ ਕੇ ਆ ਰਹੇ ਨੇ ਉਹਨਾਂ ਕੋਲੇ ਕਾਫੀ ਮਾਤਰਾ ਦੇ ਵਿਚਾਲੀ ਕਰੰਸੀ ਹੈ ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਜਦੋਂ ਤਲਾਸ਼ੀ ਲਈ ਗਈ ਤਾਂ ਉਹ ਗੱਡੀਆਂ ਦੇ ਵਿੱਚੋਂ ਜਾਲੀ ਕਰੰਸੀ ਬਰਾਮਦ ਹੋਈ ਹੈ ਔਰ ਜਿਹਦੀ ਗਿਣਤੀ ਕਰਨ ਪਰ ਇਹ 550 ਦੇ ਨੋਟ ਨੇ ਜਿਹੜੇ ਕ੍ਰਮਚੀ ਦੇ ਤੱਕ ਕਰੀਬਨ 9 ਲੱਖ ਰੁਪਿਆ ਇਹ ਜਿਹੜੀ ਰਕਮ ਪਾਈ ਗਈ ਹੈ ਸਾਰੇ ਨੋਟ 550 ਦੇ ਹਾਂਜੀ ਸਾਰੇ ਨੋਟ ਇਸ 550 ਦੇ ਨੇ ਬੈਕਗਰਾਉਂਡ ਕੀ ਹੈ ਜੀ ਇਹਨਾਂ ਦੀ ਜਿਹੜੇ ਇਹ ਬੈਕਗਰਾਉਂਡ ਇਹ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਨੇ ਜਿਵੇਂ ਕਿ ਕੋਈ ਜਿਵੇਂ ਲੇਡੀਜ਼ ਹੈਗੀ ਹੈ ਖੰਨੇ ਤੋਂ ਬਿਲੋਂਗ ਕਰਦੀ ਹੈ ਇੱਕ ਬਰਨਾਲੇ ਤੋਂ ਬਿਲੋਂਗ ਕਰਦੀ ਹੈ ਇੱਕ ਗਦਾਈਏ ਤੋਂ ਬਿਲੋਂਗ ਕਰਦਾ ਹੈ ਮੁੰਡਾ ਸੰਗਰੂਰ ਦੇ ਹੈ ਕਹਿੰਦੇ ਬੰਦੇ ਵਿੱਚ ਲੁਧਿਆਣੇ ਦਾ ਹੈਗਾ ਇੱਕ ਔਰ ਵੱਖ-ਵੱਖ ਜਿਲਿਆਂ ਦੇ ਹੈਗੇ ਨੇ ਜਿਹੜਾ ਗਰੋਹ ਬਣਾਇਆ ਹੋਇਆ ਸੀਗਾ ਪਹਿਲਾਂ ਵੀ ਵਿੱਚ ਜਿਹੜੇ ਹੈਗੇ ਨੇ 4-5 ਬੰਦੇ ਜਿਹੜੇ ਹੈਗੇ ਨੇ ਉਹ ਕ੍ਰਿਮੀਨਲ ਮਾਈਂਡਡ ਨੇ ਉਹਨਾਂ ਦੇ ਪਹਿਲਾਂ ਵੀ 420 ਦੇ ਐਸਟਾਰਸ਼ਨ ਦੇ ਬਲੈਕਬੈਲਿਕ ਦੇ ਪਰਚੇ ਦਰਜ ਨੇ ਸਰ ਇਥੇ ਪਰਫੈਕਟ ਕਰਦੇ ਸੀ ਸਰ ਸਿਸਟਮ ਕੋਈ ਸਮਾਨ ਖਰੀਦਦੇ ਸੀ ਨਾ ਨੋਟ ਵੇਚਦੇ ਇਹਨਾਂ ਦਾ ਮੋਡਸ ਆਪਰੈਂਟ ਹੀ ਇਹ ਹੈ ਕਿ ਇਹ ਜਿਵੇਂ ਕੋਈ ਲੋਕ ਇਹਨਾਂ ਨੂੰ ਮਿਲ ਗਏ ਕਿ ਤਾਲਮਿਲ ਆ ਗਏ ਕਿਸੇ ਬੰਦੇ ਦੇ ਥਰੂ ਆ ਗਏ ਉਹਨਾਂ ਨੂੰ ਜਿਵੇਂ ਲੱਖ ਰੁਪਇਆ ਉਹਨਾਂ ਤੋਂ ਲੈ ਲਿਆ ਅਸਲੀ ਨੋਟ ਲੈ ਲਿਆ ਫਿਰ 5 ਲੱਖ ਰੁਪਇਆ ਜਾਲੀ ਦੇ ਦਿੱਤਾ ਇਹਦਾ ਲਾਲਜੀ ਲੋਕਾਂ ਨਾਲ ਆਧਾਰ ਪ੍ਰਦਾਨ ਕਰਦੇ ਸੀ ਤੇ ਬਾਕੀ ਖਰੀਦੋ-ਫਰੋਕ ਤੇ ਵਿੱਚ ਵੀ ਜਿਹੜੀ ਹੈਗੀ ਇਹ ਕਰੰਸੀ ਵਰਤੀ ਜਾਂਦੀ। ਚਾਦੀ ਕਰੰਸੀ ਕਿੱਥੇ ਬਣਾਉਂਦੇ? ਜਾਲੀ ਕਰੰਸੀ ਇਹ ਬਣਾਉਂਦੇ ਸੀਗੇ ਜੀ ਇਹਦੇ ਬਾਰੇ ਹਲੇ ਅਸੀਂ ਪੁੱਛ ਕੇ ਚਾਣੀ ਆ ਰਿਹਾ ਰਿਮਾਂਡ ਲਵਾਂਗੇ ਇਹਨਾਂ ਦਾ ਅੱਜ ਇਹਨਾਂ ਦਾ ਅਦਾਲਤ ਵਿੱਚ ਪੇਸ਼ ਕਰਾਂਗੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਾਸਰ ਤੋਂ ਪਾਸੋਂ ਰਿਮਾਂਡ ਹਾਸਲ ਕਰਾਂਗੇ। ਕਿੱਥੇ ਬਣਾਉਂਦੇ ਸੀਗੇ ਇਹ? ਕੀ ਇਹਨਾਂ ਦਾ ਅਪਰੇਟਸ ਹੈਗਾ? ਔਰ ਕਿਹੜੇ ਕਿਹੜੇ ਬੰਦੇ ਹੋਰ ਨਾਲ ਇਨਵੋਲਵ ਨੇ ਕਿੱਥੋਂ ਕਿੱਥੋਂ ਇਹ ਲੈ ਕੇ ਆਉਂਦੇ ਸੀ ਕਿੱਥੇ ਕਿੱਥੇ ਅੱਗੇ ਇਹ ਸਪਲਾਈ ਕਰਦੇ ਸੀ ਜਿਵੇਂ ਕਿ ਇਹਨਾਂ ਦਾ ਤੇ ਕੀ ਮੇਨ ਫੀਲਿੰਗ ਇਹ ਨਹੀਂ ਸੀ ਸਾਜ਼ਿਸ਼ ਕਰਤਾ ਸੀ ਸਾਜ਼ਿਸ਼ ਕਰਤਾ ਮੇਨ ਤਾਂ ਸਾਰੀ ਇਹ ਜੀ ਗਰੋ ਜਿਹੜਾ ਹੈਗਾ ਇਹਨਾਂ ਦਾ ਕਾਫੀ ਪੁਰਾਣਾ ਗਰੂ ਹੈ ਸਾਰੇ ਤੇ ਬਕਦਮੇ ਦਰਜ ਨੇ ਕ੍ਰਿਮੀਨਲ ਮੰਨਡਟ ਬੰਦੇ ਨੇ ਔਰ ਸਾਰੀ ਅਪਰਾਧਿਕ ਪਛੋਕਣ ਵਾਲੇ ਬੰਦੇ ਹੈਗੇ ਨੇ ਕਿੰਨੇ ਕਿੱਥੇ ਤੋਂ ਕੰਮ ਕਰ ਰਹੇ ਨੇ ਫੇ ਫਿਲਹਾਲ ਅਸੀਂ ਕੁਛ ਕਿਛ ਕਰ ਰਹੇ ਹਾਂ ਤਫਤੀਸ਼ ਜਾਰੀ ਹੈ ਤਫਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਤੁਹਾਡੇ ਨਾਲ ਸਾਜਾ ਕੀਤਾ ਜਾਊਗਾ ਕਿ ਕੀ ਕੀ ਬਰਾਬਰਦ ਹੋਇਆ ਸਭ ਪੂਰੇ ਕੇਸ ਵਿੱਚ ਕੀ ਕੀ ਬਰਾਬਰਦ ਹੋਇਆ ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਦੀ ਜਾਲੀ ਕਰੰਸੀ ਜਿਹੜੀ ਹੈਗੀ ਆ ਉਹ 550 ਦੇ ਨੋਟ ਨੇ ਉਹ ਗਿਣਤੀ ਕਰਨ ਪਰ 9 ਲੱਖ ਰੁਪਏ ਪਾਇਆ ਗਿਆ ਉਹ ਬਰਾਬਰਦ ਹੋਇਆ ਪਰ ਦੋ ਗੱਡੀਆਂ ਨੇ ਇੱਕ ਡੈਟਸਨ ਡੀਓ ਗੱਡੀ ਹੈਗੀ ਆ ਔਰ ਇੱਕ ਸਵਿਫਟ ਕਾਰ ਹੈਗੀ ਆ ਤੇ ਇੱਕ ਹੈਗਾ ਲਿਸੈਂਸੀ ਵੈਪਨ ਇੱਕ ਬੰਦੇ ਦਾ ਦੋਸ਼ੀ ਦਾ ਉਹ ਬਰਾਬਰਦ ਹੋਇਆ ਸਰ ਕੋਈ ਮਸ਼ੀਨ ਵਗੈਰਾ ਕਿੱਥੋਂ ਵੀ ਬਰਾਮਦੇ ਕੋਈ ਇਸ ਤਰ੍ਹਾਂ ਦੀ ਬਰਾਮਦ ਨਹੀਂ ਫਿਲਹਾਲ ਮਸ਼ੀਨ ਕੋਈ ਬਰਾਮਦ ਨਹੀਂ ਹੋਈ ਹੈ ਕਿ ਉਹਨਾਂ ਦਾ ਪੁੱਛਗਿੱਛ ਕਰ ਰਹੇ ਆ ਉਥੇ ਤੱਕ ਵੀ ਅਸੀਂ ਪਹੁੰਚਾਂਗੇ ਹੁਣ ਇਹ ਜਾਣਕਾਰੀ ਤੋਂ ਪਤਾ ਲੱਗਿਆ ਕਿ ਕਿੰਨੇ ਪੈਸੇ ਦੇ ਕੇ ਕਿੰਨੇ ਮਤਲਬ ਉਹ ਲੈਣਗੇ ਮੂਲੀ ਜਾਣਕਾਰੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹ 5 ਲੱਖ ਰੁਪਏ ਜਿਹੜਾ ਹੈਗਾ ਜਾਲੀ ਕਰੰਸੀ ਕਿਸੇ ਬੰਦੇ ਨੂੰ ਲਾਲਚੀ ਬੰਦੇ ਨੂੰ ਦਿੱਤਾ ਤੇ ਉਹ ਤੋਂ 1 ਲੱਖ ਰੁਪਏ ਲੈ ਲਿਆ ਇਹਨਾਂ ਦਾ ਜਿਹੜਾ ਹੈਗਾ ਸਿਸਟਮ ਇਹਨਾਂ ਦਾ ਚੱਲਦਾ ਸੀਗਾ ਉਹ ਸਾਹਮਣੇ ਆਇਆ ਤੇ ਜ਼ਿਲ੍ਹੇ ਤੋਂ ਬਾਹਰ ਅਪਰੇਟ ਕਰਦੇ ਸੀ ਕਿਉਂਕਿ ਜਾਂ ਕਰੀ ਪਤਾ ਲੱਗਿਆ ਵੀ ਜਿਹੜੇ ਇਹ ਕਰਦੇ ਨੇ ਆਪਣੇ ਸ਼ਹਿਰ ਤੋਂ ਨਹੀਂ ਕਰਦੇ ਬਾਹਰ ਕਰਦੇ ਬਿਲਕੁਲ ਜੀ ਇਹ ਗੱਲ ਹੈਗੀ ਹੈ ਕਿ ਇਹ ਜਿੱਥੇ ਰਹਿਸ਼ੀ ਦੇ ਜਾਂ ਜਿੱਥੇ ਇਹਨਾਂ ਦਾ ਹੈਗਾ ਜਾਣ ਪਛਾਣ ਹੈਗੀਆ ਉੱਥੇ ਇਹੋ ਜਿਹਾ ਕੰਮ ਨਹੀਂ ਕਰਦੇ ਇਹ ਤਾਂ ਜ਼ਿਲ੍ਹੇ ਤੋਂ ਬਾਹਰ ਜਦ ਸਟੇਟ ਤੋਂ ਬਾਹਰ ਅਦਰ ਸਟੇਟ ਦੇ ਵਿੱਚ ਜਿਹੜਾ ਹੈਗਾ ਦਾਨ ਪ੍ਰਦਾਨ ਕਰਦੇ ਇਹ ਜਿਹੜੀ ਰੁਪੀ ਨੇ ਆਪਸ ਚੇਰਾ ਦਾ ਕੋਈ ਕੀ ਸੰਬੰਧ ਹੈ ਆਪਸ ਦੇ ਵਿੱਚ ਇਹਨਾਂ ਦਾ ਇਹੀ ਸੰਬੰਧ ਹੈ ਵੀ ਇਹ ਪ੍ਰਾਣੇ ਮੁਕਦਮੇ ਦਰਜ ਨੇ ਇੱਕ ਦੂਜੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਹੋ ਗਈ ਜਾਂ ਇਦਾਂ ਹੀ ਕਰਾਇਮ ਕਰਦੇ ਇੱਕ ਦੂਜੇ ਨੂੰ ਮਿਲ ਗਏ ਇਹਨਾਂ ਦਾ ਇੱਕ ਲਿੱਕ ਬਣ ਗਿਆ ਜਾਂ ਇੱਕ ਗਰੂਪ ਬਣ ਗਿਆ ਤੇ ਵੈਪਨ ਹੈ ਜਿਹੜਾ ਰਵਲਵਰ ਹੈ ਪਿਸਤਲ ਹੈ ਜਾਂ ਕਿਹੜਾ ਵੀ ਇਹ ਪਿਸਤਲ ਹੈਗਾ 32 ਬੋਲ ਤੇ ট্রান্সਮਿਟ ਵਾਈਫ ਕੋਈ ਨਹੀਂ ਜਾਂ ਨਹੀਂ ਹਸਬੰਡ ਵਾਈਫ ਕੋਈ ਕੋਈ ਵੀ ਨਹੀਂ ਹੈਗਾ ਇਹ ਅਲੱਗ-ਅਲੱਗ ਹੈਗੇ ਨੇ ਠੀਕ ਆ ਰੋਟੀ ਨੂੰ ਫਰਦੂ ਨਹੀਂ ਅਸੀਂ ਇਹਦੇ ਵਿੱਚ 94 ਨੰਬਰ ਐਫਆਈਆਰ ਦਰਜ ਕੀਤੀ ਹੈ ਔਰ ਐਫਆਈਆਰ ਦਰਜ ਕਰਕੇ ਇਹਨਾਂ ਸੱਤਾਦੋਸ਼ੀਆਂ ਦੀ ਅਰੈਸਟ ਪਾ ਲਈ ਹੈ ਕਰੰਸੀ ਰਿਕਵਰ ਕਰ ਲਈ ਹੈ ਗੱਡੀਆਂ ਰਿਕਵਰ ਕਰ ਲੀਆਂ ਨੇ ਔਰ ਅੱਜ ਇਹਨਾਂ ਨੂੰ ਬਾਜਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਲਗਾਈ ਦੇ ਮੁਸ਼ਕਿਲ ਕੀਤੀ ਜਾਊ ਤੁਸੀਂ ਜਾਬੇ ਇਲਾਕੇ ਦੇ ਇਹਨਾਂ ਨੂੰ ਫੜਿਆ ਆਪਣੇ ਇਲਾਕੇ ਦਾ ਵੀ ਪੁੱਤ ਲੜਕਾ ਹੈਗਾ ਵਿਚਿਆ ਕੁੜੀ ਇਹਦੇ ਵਿੱਚ ਆਪਣੇ ਜੀ ਗਦਾਈਆ ਪਿੰਡ ਦਾ ਹੈਗਾ ਇੱਕ ਲੜਕਾ ਕੀ ਨਾਮ ਹੈ ਉਹਦਾ ਨਾਮ ਕਲਮਤ ਸਿੰਘ ਹੈ ਪਰ ਉਹਦਾ ਕੋਈ ਅਪਰਾਧਿਕ ਸ਼ੌਕੜ ਨਹੀਂ ਹੈਗਾ ਕੋਈ ਬੈਕਗ੍ਰਾਉਂਡ ਉਹਦਾ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈਗਾ ਪਹਿਲੀ ਵਾਰ ਮਤਲਬ ਉਹਤੇ ਪਰਚਾ ਦਰਜ ਹੋਇਆ ਹੈ ਬਾਕੀ ਉਹ ਤੋਂ ਵੀ ਜਿਹੜੀ ਹੈਗੀ ਹੈ ਗੱਈ ਨਾਲ ਪੁੱਛ ਕੇ ਚਰਾਂਗੇ ਕਿ ਕਦੋਂ ਆਇਆ ਕਿਵੇਂ ਆਇਆ ਉਹ ਇਦਾਂ ਇਹਨਾਂ ਦੇ ਲੇਖ ਪੜਦੇ ਗਏ ਜੀ ਇੱਕ ਦੂਜੇ ਨਾਲ ਜਿਵੇਂ ਯਾਰਾਂ ਦੋਸਤਾਂ ਦੇ ਵਿੱਚ ਗੱਲ ਛਿੜੀ ਵੀ ਆਪਾਂ ਇਦਾਂ ਕੰਮ ਕਰਦੇ ਆਪਾਂ ਆਹ ਕੰਮ ਸ਼ੁਰੂ ਕਰੀਏ ਆਪਾਂ ਨੂੰ ਇਨਾ ਫਾਇਦਾ ਹੋ ਜੂਗਾ ਆਪਾਂ ਪੈਸਾ ਕਮਾ ਲਾਂਗੇ ਮਤਲਬ ਉਹ ਇਹਨਾਂ ਦਾ ਇੱਕ ਇੱਕ ਸਿਸਟਮ ਜਿਹਾ ਬਣ ਗਿਆ ਨਾਮ ਕਲੀਅਰ ਕਰ ਦੋ ਸਰ ਕਿਹ ਕਿਹਨੂੰ ਇਹਦੇ ਵਿੱਚ ਦੋ ਲੇਡੀਆਂ ਨੇ ਜੀ ਕਰਵੰਤਰ ਕੌਰ ਵਾਈਫ ਆਫ ਹਾਲ ਸਿੰਘ ਹੈਗੀ ਐ ਇਹ ਖੰਨੇ ਦੇ ਰਹਿਣ ਵਾਲੀ ਐ ਇਹਦੇ ਉੱਪਰ ਵੀ ਪਹਿਲਾਂ 420 ਦੇ ਮੁਕਦਮੇ ਦਰਜ ਨੇ ਔਰ ਸੈਕੰਡ ਕਰਮਜੀਤ ਕੌਰ ਹੈਗੀ ਐ ਵਾਈਫ ਆਫ ਭੋਲਾ ਸਿੰਘ ਇਹ ਇਹਨਾਂ ਦਾ ਬਰਨਾਲਾ ਹੈਗਾ ਇਹਦੇ ਤੇ 420 ਦੇ ਮੁਕਦਮੇ ਦਰਜ ਨੇ ਰਣਵੀਰ ਸਿੰਘ ਰਾਣਾ ਹੋ ਗਿਆ ਇਹ ਲੋਂਗੋ ਵਾਲਾ ਹੈ ਇਹਦੇ ਤੇ ਕਾਫੀ ਮੁਕਦਮੇ ਦਰਜ ਨੇ ਐਕਸਟਰਸ਼ਨ ਦੇ ਬਲੈਕਮੇਲਿੰਗ ਦੇ ਲੱਕੀ ਮੋਂਗਾ ਹੋ ਗਿਆ ਲੁਧਿਆਣੇ ਦਾ ਇਹਦੇ ਵੀ ਮੁਕਦਮੇ ਦਰਜ ਨੇ ਔਰ ਵਿਕੈਂਦਰ ਸਿੰਘ ਹੈਗਾ ਇਹ ਸੂਏ ਦਾ ਇਹਦੇ ਵੀ 420 ਦਾ ਮੁਕਤਮਾ ਦਰਜ ਹੈ ਭੁਪਿੰਦਰ ਪਾਲ ਸਿੰਘ ਹੈਗਾ ਧੂਰਾ ਪੂਰੀਚ ਪੈਂਦਾ ਇਹ ਔਰ ਕਲਵੰਤ ਸਿੰਘ ਹੈਗਾ ਗਦਈਏ ਦਾ ਇਹ ਬੰਦੇ ਦੋਨੋਂ ਨਵੇਂ ਸਿਗੇ ਇਹਨਾਂ ਦੇ ਪਹਿਲੀ ਵਾਰ ਮੁਕਤਮਾ ਦਰਜ ਹੋਇਆ ਹੈ